ਹੈ ਨਾ? ਆਹ ਦੇਖੋ, ਪੂਰਾ ਇੱਕ ਗਿੱਠ ਦੇ ਲਗਭਗ ਜਿਹੜਾ ਗੈਪ ਹੈ।
ਪੰਜਾਬ ਦਾ ਇੱਕ ਹੋਰ ਪੁਲ ਨਾਜਾਇਜ਼ ਮਾਈਨਿੰਗ ਦੀ ਭੇਟ ਚੜ੍ਹ ਗਿਆ ਹੈ, ਜਿਸ ਕਾਰਨ ਇਸ ਪੁਲ ਨੂੰ ਆਰਜ਼ੀ ਤੌਰ ਤੇ ਬੰਦ ਕਰ ਦਿੱਤਾ ਗਿਆ ਹੈ। ਪੁਲ ਦੇ ਆਲੇ ਦੁਆਲੇ ਕੰਧਾਂ ਬਣਾ ਕੇ ਰਸਤੇ ਨੂੰ ਬੰਦ ਕਰ ਦਿੱਤਾ ਗਿਆ ਹੈ। ਇਲਜ਼ਾਮ ਹੈ ਕਿ ਗੈਰ ਕਾਨੂੰਨੀ ਮਾਈਨਿੰਗ ਕਾਰਨ ਪੁਲ ਦਾ ਇੱਕ ਹਿੱਸਾ ਖਿਸਕ ਗਿਆ ਹੈ, ਜਿਸ ਕਾਰਨ ਸੜਕ ਵਿਚਾਲੇ ਵੱਡੀ ਦਰਾੜ ਬਣ ਗਈ ਹੈ।
ਇਹ ਅਰਾਊਂਡ ਤਾਂ ਹੈਗਾ ਹੈ ਨਾ, ਅੱਧਾ ਕੁ ਫੁੱਟ ਤਾਂ ਹੈਗਾ ਗੈਪ।
ਆਰਾਮ ਨਾਲ ਹੈ। ਤੁਸੀਂ ਦੇਖੋ ਨਾ, ਉੱਥੇ ਤੋਂ ਇਹ ਸਾਰਾ
ਉਹ ਬਿਲਕੁਲ।
ਉੱਥੇ ਜੁੜਿਆ ਹੋਇਆ ਹੈ ਨਾ। ਤੇ ਜਿੱਦਾਂ ਸਾਡੇ ਪਾਸੇ ਆ ਰਹੇ ਆ, ਇਹ ਸਾਰਾ ਗੈਪ ਜਿਹੜਾ ਹੈ ਨਾ, ਇਹ ਵੱਧਦਾ ਗਿਆ ਇਹਦਾ।
ਇਹ ਦੇਖ ਲਓ। ਹਾਂ। ਇਨ ਫਿਊਚਰ ਤਾਂ ਲੋਸ ਬਹੁਤ ਵੱਡਾ ਹੋਣਾ ਹੈ ਇਹਦੇ ਕਰਕੇ।
ਨੈਚੁਰਲੀ ਹੋਏਗਾ ਜੀ।
ਇਹ ਪੁਲ ਨੰਗਲ ਤੋਂ ਵਾਇਆ ਨੂਰਪੁਰ ਬੇਦੀ ਰੋਪੜ ਜਾਣ ਵਾਲੇ ਪਿੰਡ ਐਲਗਰਾਂ ਦੇ ਕੋਲ ਸਵਾ ਨਦੀ ਤੇ ਬਣਿਆ ਹੋਇਆ ਹੈ ਅਤੇ ਕਰੀਬ 1 ਕਿਲੋਮੀਟਰ ਲੰਮੇ ਇਸ ਪੁਲ ਨੂੰ ਡਿਪਟੀ ਕਮਿਸ਼ਨਰ ਦੇ ਹੁਕਮਾਂ ਤੋਂ ਬਾਅਦ ਅਣਮਿੱਥੇ ਸਮੇਂ ਲਈ ਆਵਾਜਾਈ ਲਈ ਬੰਦ ਕਰ ਦਿੱਤਾ ਗਿਆ ਹੈ। ਇਹ ਪੁਲ ਪੰਜਾਬ ਨੂੰ ਹਿਮਾਚਲ ਨਾਲ ਵੀ ਜੋੜਦਾ ਸੀ। ਉਧਰ ਇਲਾਕਾ ਵਾਸੀਆਂ ਨੇ ਨਾਜਾਇਜ਼ ਮਾਈਨਿੰਗ ਅਤੇ ਵਾਰ-ਵਾਰ ਸ਼ਿਕਾਇਤਾਂ ਦੇ ਬਾਵਜੂਦ ਵੀ ਇਸ ਪੁਲ ਵੱਲ ਧਿਆਨ ਨਾ ਦੇਣ ਤੇ ਪੰਜਾਬ ਸਰਕਾਰ ਖਿਲਾਫ ਭੜਾਸ ਕੱਢੀ ਹੈ।
ਇਹ ਸਾਡਾ ਜਿਹੜਾ ਐਲਗਰਾਂ ਦਾ ਪੁਲ ਹੈ, ਉਹ ਬੰਦ ਕਰ ਦਿੱਤਾ ਗਿਆ ਹੈ। ਨੁਕਸਾਨ ਸੀਗਾ ਪੁਲ ਦਾ, ਬਹੁਤ ਜ਼ਿਆਦਾ ਹੋ ਗਿਆ ਸੀ। ਜਿਹੜੇ ਸਾਡੇ ਅਧਿਕਾਰੀ ਆ, ਉਹ ਲੱਗੇ ਹੋਏ ਆ, ਪੁਲਿਸ ਮੁਲਾਜ਼ਮ ਲੱਗੇ ਹੋਏ ਆ, ਤਾਂ ਜੋ ਵੱਡਾ ਜਿਹੜਾ ਨੁਕਸਾਨ ਹੈ ਉਹ ਨਾ ਹੋ ਸਕੇ। ਸਭ ਤੋਂ ਵੱਡਾ ਕਾਰਨ ਤੁਸੀਂ ਇਹ ਦੇਖ ਸਕਦੇ ਹੋ ਕਿ ਜਿਹੜੇ ਇਹਦੇ ਪਿੱਲਰ ਹੈ, ਉਹ 20-20, 25-25 ਫੁੱਟ ਤੱਕ ਉਹ ਨੰਗੇ ਹੋ ਚੁੱਕੇ, ਤਾਂ ਜਿਹੜੀ ਪੁਲ ਦੀ ਆਪਣੀ ਪੋਜੀਸ਼ਨ ਹੈ ਉਹ ਹਿੱਲ ਚੁੱਕੀ ਸੀ, ਜਿਸ ਕਰਕੇ ਨੁਕਸਾਨ ਹੈ ਜਿਹੜਾ ਬਹੁਤ ਵੱਡਾ ਹੋਇਆ ਸੀਗਾ ਇਸ ਪੁਲ ਨੂੰ। ਅੱਜ ਇਹ ਸਰਕਾਰ ਦੀ ਨਲਾਇਕੀ ਹੈ, ਕਿਉਂਕਿ PWD ਦੀ ਮੈਂ, ਜਿਹੜਾ ਮਹਿਕਮਾ ਹੈ, ਇਹਨਾਂ ਦੀ ਮੈਂ ਤਾਰੀਫ ਕਰਦਾ, ਕਿਉਂਕਿ ਇਹਨਾਂ ਵੱਲੋਂ ਵਾਰ-ਵਾਰ ਸਰਕਾਰ ਨੂੰ ਜਾਗਰੂਕ ਕੀਤਾ ਗਿਆ ਸੀ ਕਿ ਸਾਨੂੰ ਗ੍ਰਾਂਟ ਜਾਰੀ ਕਰੋ, ਅਸੀਂ ਮੇਨਟੇਨੈਂਸ ਕਰਨੀ ਹੈ ਇਹਦੀ, ਪਰ ਨਹੀਂ ਹੋਇਆ। ਤੇ ਜਿਹੜਾ ਪੁਲ ਦੇ ਵਿੱਚ ਤੁਸੀਂ ਦਰਾਰ ਦੇਖੀ ਹੈ, ਇਹ ਪਿਛਲੇ ਸਾਲ ਡੇਢ ਸਾਲ ਤੋਂ, 2 ਸਾਲਾਂ ਤੋਂ ਲਗਾਤਾਰ ਵੱਧਦੀ ਜਾ ਰਹੀ ਸੀ। ਤੇ PWD ਤਾਂ ਚਲੋ ਵਾਰ-ਵਾਰ ਜਗਾਉਂਦਾ ਰਿਹਾ, ਹਲੂਣਾ ਦਿੰਦਾ ਰਿਹਾ ਸਰਕਾਰ ਨੂੰ, ਪਰ ਇਹੋ ਜਿਹਾ ਕੁਛ ਨਹੀਂ ਹੋਇਆ। ਫਿਲਹਾਲ ਚਲੋ ਆਹ ਬੱਸਾਂ ਆ ਰਹੀਆਂ ਏ। ਤੇ ਇਹ ਲੋੜ ਕਿਉਂ ਪਈ ਬੰਦ ਕਰਨ ਦੀ? ਗੱਲ ਇਹ ਹੈ, ਅੱਜ ਜਿਹੜਾ ਇਹਦਾ ਹਰਜਾਨਾ ਹੈ, 50 ਬੰਦੇ ਨੂੰ ਖੁਸ਼ ਕਰਨ ਵਾਸਤੇ ਪ੍ਰਸ਼ਾਸਨ ਸਾਰਾ ਉੱਧਰ ਨੂੰ, ਉੱਧਰ ਦਾ ਹੋ ਗਿਆ, ਸਰਕਾਰਾਂ ਉੱਧਰਲੀਆਂ ਹੋ ਗਈਆਂ, ਪਰ ਹੁਣ ਜਿਹੜਾ ਜੁਰਮਾਨਾ ਹੈ, ਜਿਹੜਾ ਨੁਕਸਾਨ ਹੈ, ਉਹ ਆਮ ਲੋਕਾਂ ਦਾ ਹੈ।
ਦੱਸ ਦਈਏ ਕਿ ਇਸ ਤੋਂ ਪਹਿਲਾਂ ਸਥਾਨਕ ਆਗੂ ਐਡਵੋਕੇਟ ਵਿਸ਼ਾਲ ਸੈਣੀ ਨੇ ਵੀ ਇਹ ਮਾਮਲਾ ਚੁੱਕਿਆ ਸੀ ਅਤੇ ਲੋਕਾਂ ਦੀ ਸੁਰੱਖਿਆ ਨੂੰ ਧਿਆਨ 'ਚ ਰੱਖਦਿਆਂ ਪੁਲ ਨੂੰ ਬੰਦ ਕਰਨ ਦੀ ਅਪੀਲ ਕੀਤੀ ਸੀ, ਜਿਸ ਤੋਂ ਬਾਅਦ ਹੁਣ ਪ੍ਰਸ਼ਾਸਨ ਨੇ ਪੁਲ ਨੂੰ ਆਵਾਜਾਈ ਲਈ ਬੰਦ ਕਰ ਦਿੱਤਾ ਹੈ।
ਇਸ ਟਾਈਮ ਅਸੀਂ ਖੜੇ ਆ ਐਲਗਰਾ ਪੁਲ ਤੇ। ਇੱਕ ਸਾਈਡ ਨੰਗਲ ਹਿਮਾਚਲ ਨੂੰ ਤੇ ਰੋਪੜ ਚੰਡੀਗੜ੍ਹ ਨੂੰ ਜੋੜਨ ਵਾਲਾ ਪੁਲ ਹੈ, ਪਰ ਜਿਹੜਾ ਇਹਦਾ ਗੈਪ ਹੈ ਉਹ ਦਿਨ ਪਰ ਦਿਨ ਵੱਧਦਾ ਜਾ ਰਿਹਾ ਹੈ ਨਾ। ਆਹ ਦੇਖੋ, ਪੂਰਾ ਇੱਕ ਗਿੱਠ ਦੇ ਲਗਭਗ ਜਿਹੜਾ ਗੈਪ ਹੈ ਇਹ ਪੈ ਚੁੱਕਿਆ ਹੋਇਆ ਤੇ ਇਹਦੀ ਇਨਵੈਸਟੀਗੇਸ਼ਨ ਵੀ ਹੋਈ, ਇਹਦੀ ਜਾਂਚ ਦੀ। ਕੁਝ ਪ੍ਰਾਈਵੇਟ ਏਜੰਸੀਆਂ ਵੱਲੋਂ ਇਨਵੈਸਟੀਗੇਸ਼ਨ ਵੀ ਕੀਤੀ ਗਈ ਕਿ ਜਾਂਚ ਕੀਤੀ ਗਈ ਸੀ ਕਿ ਇਹਦੀ ਸੇਫਟੀ ਕਿੰਨੀ ਕੁ ਹੈ। ਉਹਨਾਂ ਵੱਲੋਂ ਜਵਾਬ ਆਇਆ ਕਿ ਇਸ ਪੁਲ ਤੇ ਜਲਦ ਤੋਂ ਜਲਦ ਜਿਹੜੀ ਟ੍ਰੈਫਿਕ ਹੈ ਉਹ ਬੰਦ ਕਰ ਦਿੱਤੀ ਜਾਵੇ। ਅਜੇ ਤੱਕ ਇਹੋ ਜਿਹਾ ਦੇਖਣ ਨੂੰ ਕੁਝ ਨਹੀਂ ਮਿਲਿਆ ਤੇ ਸਰਕਾਰ ਨੂੰ ਅਪੀਲ ਹੈ ਕਿ ਜਲਦ ਤੋਂ ਜਲਦ ਜੇ ਅਸੀਂ ਟ੍ਰੈਫਿਕ ਨਹੀਂ ਬੰਦ ਕਰ ਸਕਦੇ ਹੈ ਤਾਂ ਜਿਹੜੀ ਭਾਰੀ ਟ੍ਰੈਫਿਕ ਹੈ ਉਹ ਬੰਦ ਕਰ ਦਿੱਤੀ ਜਾਵੇ।
ਖਦਸ਼ਾ ਹੈ ਕਿ ਇਹ ਪੁਲ ਕਿਸੇ ਵੀ ਸਮੇਂ ਵੱਡੀ ਦੁਰਘਟਨਾ ਦਾ ਕਾਰਨ ਬਣ ਸਕਦਾ ਹੈ। ਦੱਸਣਯੋਗ ਹੈ ਕਿ ਇਸ ਪੁਲ ਦਾ ਨੀਂਹ ਪੱਥਰ ਤਤਕਾਲੀ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਨੇ 23 ਸਾਲ ਪਹਿਲਾਂ 2001 ਵਿੱਚ ਰੱਖਿਆ ਸੀ। ਪੁਲ ਤੋਂ ਪਹਿਲਾਂ ਬਰਸਾਤ ਦੇ ਮੌਸਮ 'ਚ ਇਸ ਇਲਾਕੇ ਦਾ ਨੰਗਲ ਅਤੇ ਹਿਮਾਚਲ ਪ੍ਰਦੇਸ਼ ਦੇ ਕੁਝ ਖੇਤਰਾਂ ਨਾਲ ਸੰਪਰਕ ਟੁੱਟ ਜਾਂਦਾ ਸੀ ਅਤੇ ਇਹ ਪੱਕਾ ਪੁਲ ਬਣਨ ਨਾਲ ਇਸ ਇਲਾਕੇ ਲਈ ਕਾਫੀ ਫਾਇਦਾ ਹੋਇਆ ਸੀ। Bureau report, Central Punjab TV.